ਕੇਂਦਰ ਸਰਕਾਰ ਕੋਆਪਰੇਟਿਵ ਘਰਾਣਿਆਂ ਦੇ ਹੱਕ ਵਿੱਚ ਭੁਗਤਦੀ ਨਜ਼ਰ ਆ ਰਹੀ ਹੈ ਤੇ ਉਸਨੇ ਇੱਕ ਨਵਾਂ ਖਰੜਾ ਪੇਸ਼ ਕੀਤਾ ਹੈ ਤੇ ਹਰ ਇੱਕ ਸੂਬੇ ਨੂੰ ਉਹ ਲਾਗੂ ਕਰਨ ਲਈ ਕਿਹਾ ਜਾ ਰਿਹਾ ਹੈ ਤੇ ਜਿੱਥੇ ਜਿੱਥੇ ਵੀ ਕੇਂਦਰ ਸਰਕਾਰ ਹੈ ਜਾਂ ਭਾਜਪਾ ਸਰਕਾਰ ਹੈ, ਉਸ ਸੂਬੇ ਵਿੱਚ ਤਾਂ ਉਹਨਾਂ ਨੇ ਇਹ ਲਾਗੂ ਕਰ ਹੀ ਦੇਣਾ ਹੈ ਤੇ ਮੰਡੀਕਰਨ ਤੋੜਨ ਦੀਆਂ ਗੱਲਾਂ ਚੱਲ ਰਹੀਆਂ ਨੇ ਅਤੇ ਤਕਰੀਬਨ ਇਹ ਸਭ ਤੈਅ ਹੀ ਹੋ ਚੁੱਕਿਆ ਹੈ ਤੇ ਵੱਡੇ ਵੱਡੇ ਅਦਾਰਿਆਂ ਨੂੰ ਜਿਹੜੀ ਇਹ ਫਾਇਦਾ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਕਿ ਸਰਵਣ ਪੰਧੇਰ ਨੇ ਕਿਹਾ ਕਿ ਜੇ ਦੇਖਦੇ ਹਾਂ ਕਿ ਹੁਣ ਜਿਹੜੀ ਸੂਬਾ ਸਰਕਾਰ ਆ ਉਹ ਕਿਸ ਦੇ ਹੱਕ ਵਿੱਚ ਭੁਗਤਦੀ ਹੈ ਤੇ ਭਗਵੰਤ ਮਾਨ ਸਰਕਾਰ ਕੇਂਦਰ ਦੀ ਗੱਲ ਮੰਨਦੀ ਹੈ ਜਾਂ ਜਿਹੜੇ ਕਿਸਾਨ ਮਜ਼ਦੂਰ ਨੇ ਉਹਨਾਂ ਦੇ ਹੱਕ ਵਿੱਚ ਆਉਂਦੀ ਹੈ। ਕੀ ਕਹਿਣਾ ਸਰਵਣ ਪੰਧੇਰ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਸਤਾਈਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ, ਤੁਸੀਂ ਸਾਰੇ ਜਾਣਦੇ ਹੋ। ਔਰ ਜੋ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਜਿਹੜਾ ਨਵਾਂ ਖਲੜਾ ਸਰਕਾਰ ਨੇ ਲਿਆਂਦਾ ਵਾ, ਉਹ ਦੋਵੇਂ ਫੋਰਮ ਜਿਹੜਾ ਇੱਕ ਖਲੜਾ ਵਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਵਾ ਵੀ ਜਿਹੜੀ ਦੇਸ਼ ਲੈਵਲ ਦੀ ਮੰਡੀ ਆ ਉਹਨੂੰ ਨਿੱਜੀ ਹੱਥਾਂ ਵਿੱਚ ਦੇਣਾ ਵਾ, ਉਹਦੇ ਲਈ ਉਹ ਜਿਹੜਾ ਏ ਪੀ ਐਮ ਸੀ ਐਕਟ ਆ ਉਹਦੇ ਵਿੱਚ ਸੋਧ ਕਰਕੇ ਜਿਹੜੇ ਸੈਲੋ ਗੋਦਾਮ ਨੇ ਉਹਨਾਂ ਨੂੰ ਮੰਡੀ ਯਾਰਡ ਜਾਣੀ ਉਹ ਪ੍ਰਾਈਵੇਟ ਮੰਡੀ ਬਣਾ ਦੇਣਾ। ਇਹੀ ਜਿਹੜੇ ਪਹਿਲੇ ਕਾਨੂੰਨ ਤਿੰਨ ਜਿਹੜੇ ਖੇਤੀ ਨੂੰ ਉਜਾੜਨ ਵਾਲੇ ਸੀਗੇ, ਸਾਡੀਆਂ ਜ਼ਮੀਨਾਂ ਖੋਹਣ ਵਾਲੇ ਸੀ, ਉਹਨਾਂ ਵਿੱਚ ਸੀਗਾ। ਇਹੀ ਹੁਣ ਉਹ ਫੈਸਲਾ ਕਰਕੇ ਆ ਗਏ ਆ। ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਨਵਾਂ ਖਲੜਾ ਪੰਜਾਬ ਸਰਕਾਰ ਨੂੰ ਭੇਜਿਆ ਕੇਂਦਰ ਨੇ, ਔਰ ਉਹ ਕੇਂਦਰ ਉਹ ਖਲੜਾ ਰੱਦ ਕਰੇ, ਸੌਰੀ ਕੇਂਦਰ ਨਹੀਂ, ਸੋ ਪੰਜਾਬ ਸਰਕਾਰ ਪੰਜਾਬ ਸਰਕਾਰ ਉਹ ਖਲੜਾ ਰੱਦ ਕਰ ਦਵੇ ਔਰ ਉਹ ਵਿਧਾਨ ਸਭਾ ਦਾ ਅਜਲਾਸ ਸੱਦੇ। ਇਹ ਦੋਵਾਂ ਫੋਰਮਾਂ ਦਾ ਫੈਸਲਾ, ਵਿਧਾਨ ਸਭਾ ਦਾ ਅਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਜੇ ਕਹਿੰਦੀ ਆ ਮੈਂ ਕਿਸਾਨਾਂ ਮਜ਼ਦੂਰਾਂ ਦੇ ਨਾਲ, ਹੁਣ ਪਤਾ ਲੱਗ ਜੂ ਆਮ ਆਦਮੀ ਪਾਰਟੀ ਦੀ ਨੀਤੀ ਦਾ ਵੀ ਉਹ ਕਾਰਪੋਰੇਟ ਦੇ ਪੱਖ ਵਾਲੀ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਪੱਖ ਵਾਲੀ ਆ।
ਇਸ ਕਰਕੇ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਭਗਵੰਤ ਮਾਨ ਸਰਕਾਰ ਕਾਰਪੋਰੇਟ ਦੇ ਜਿਹੜਾ ਖਰੜਾ ਭੇਜਿਆ ਕੇਂਦਰ ਨੇ ਖੇਤੀ ਮੰਡੀ ਨੂੰ ਖਤਮ ਕਰਨ ਵਾਲਾ, ਉਹਨੂੰ ਰੱਦ ਕਰ ਦੇਵੇ। ਇਹ ਤੋਂ ਗਾਹਾਂ ਜਿਹੜੀਆਂ ਉਹ 'ਚ ਕੋਈ ਸੋਧਾਂ ਪਹਿਲੋਂ ਕੀਤੀਆਂ ਸੀ, ਕਹਿੰਦੇ ਉਹ ਵੀ ਨਿਬੇੜ ਦੇਣੀਆਂ ਚਾਹੀਦੀਆਂ। ਇਹ ਤੋਂ ਗਾਹਾਂ ਭਰਾਓ, ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀਆਂ ਅਸੀਂ ਬੰਗਾਂ ਬਾਰਾਂ ਮੰਗਾਂ ਤੇ ਸੰਘਰਸ਼ ਕਰ ਰਹੇ ਹਾਂ, ਉਹਨੂੰ ਉਹਦੇ ਹੱਕ 'ਚ ਮਤਾ ਪਾਸ ਕਰਕੇ ਉਹ ਕੇਂਦਰ ਨੂੰ ਭੇਜਣਾ ਚਾਹੀਦਾ ਵੀ ਇਹ ਬਾਰਾਂ ਜਿਹੜੀਆਂ ਤੇਰਾਂ ਮੰਗਾਂ ਲਗਭਗ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ, ਇਹ ਜਿਹੜੀਆਂ ਵਾ ਇਹ ਇਹਨੂੰ ਪ੍ਰਵਾਨ ਕੀਤਾ ਜਾਵੇ, ਇਹਨੂੰ ਕੇਂਦਰ ਸਰਕਾਰ ਮੰਨੇ। ਹੁਣ ਕੇਂਦਰ ਕੋਲੋਂ ਪੰਜਾਬ ਸਰਕਾਰ ਨੇ ਸਮਾਂ ਲੈ ਲਿਆ, ਹੁਣ ਦੇਖਦੇ ਆ ਪੰਜਾਬ ਸਰਕਾਰ ਕੀ ਕਰਦੀ ਹੈਗੀ ਆ। ਦੂਜਾ ਵੀ ਭਰਾਓ, ਇਹਦੇ ਵਿੱਚ ਜਿੱਥੇ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ, ਕੇਂਦਰ ਨੇ, ਕਿਉਂ ਕਿਉਂਕਿ ਜੇ ਪੰਜਾਬ ਨੂੰ ਖਰੜਾ ਭੇਜਿਆ ਤੇ ਸਾਰੇ ਸੂਬਿਆਂ ਨੂੰ ਭੇਜਿਆ ਹੋਊਗਾ। ਤੋ ਇਹਦੋਂ ਗਾਹਾਂ ਤੇ ਉਹ ਦੂਜਿਆਂ ਸੂਬਿਆਂ ਦੇ ਵਿੱਚ ਜਿੱਥੇ ਜਿੱਥੇ
ਇਹਦੋਂ ਗਾਹਾਂ
ਜਿਹੜੇ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਨੇ, ਇਹਦਾ ਮਤਲਬ ਹੈ ਵੀ ਉੱਥੇ ਉਹ ਲਾਗੂ ਕਰਨਗੇ।
ਤੇ
ਤੇ ਲਗਭਗ ਪੰਜਾਬ ਦੇਸ਼ ਦੇ ਕੋਈ ਚਾਲੀ ਪੰਤਾਲੀ ਪਰਸੈਂਟ ਹਿੱਸੇ ਵਿੱਚ ਤਾਂ ਭਾਜਪਾ ਦੀਆਂ ਸਰਕਾਰਾਂ ਹੈ ਹੀ ਨੇ, ਅੱਧ ਪਚੱਧ ਕਹਿ ਲਓ। ਇਹਦਾ ਮਤਲਬ ਜੇ ਅੱਧੇ ਦੇਸ਼ ਦੇ ਵਿੱਚ ਇਹ ਖੇਤੀ ਮੰਡੀ ਨਿੱਜੀ ਹੱਥਾਂ ਵਿੱਚ ਚਲੀ ਗਈ, ਜਿਹੜਾ ਅਸੀਂ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕੀਤਾ ਵਾ, ਉਦੋਂ ਵੀ ਕਿਹਾ ਸੀਗਾ ਵੀ ਇਹ ਟੇਢੇ ਢੰਗ ਨਾਲ ਫਿਰ ਉਹ ਮਾਰੂ ਕਾਨੂੰਨ ਜਿਹੜੇ ਆ ਕੇਂਦਰ ਜਿਹੜੇ ਆ ਉਹ ਲਾਗੂ ਕਰ ਰਹੀ ਹੈਗੀ ਆ। ਹੁਣ ਵੀ ਸਾਡਾ ਇਹੀ ਕਹਿਣਾ, ਤੋ ਇਸ ਕਰਕੇ ਇਹ ਲੜਾਈ ਹੋਰ ਵੱਡੀ ਹੋ ਗਈ। ਤੋ ਇਹ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਵੀ ਭਗਵੰਤ ਮਾਨ ਸਰਕਾਰ ਇਹ ਜਿਹੜਾ ਉਹਨਾਂ ਕੋਲ ਖੇਤੀ ਦਾ ਪ੍ਰਾਈਵੇਟ ਮੰਡੀ ਦਾ ਖਰੜਾ ਆਇਆ, ਉਹਨੂੰ ਵਿਧਾਨ ਸਭਾ ਦੇ ਇਜਲਾਸ ਵਿੱਚ ਰੱਦ ਕਰੇ। ਬਾਰਾਂ ਮੰਗਾਂ ਬਾਰਾਂ ਮੰਗਾਂ ਜਿਹੜੀਆਂ ਉਹਨਾਂ ਆਪਾਂ ਮੋਰਚੇ ਦੇ ਵਿੱਚ ਇਸ ਵੇਲੇ ਜਿਹੜਾ ਲੱਗਾ ਹੋਇਆ, ਉਹਨਾਂ ਦੇ ਹੱਕ ਵਿੱਚ ਮਤਾ ਪਾਸ ਕਰਕੇ ਪਤਾ ਲੱਗ ਜੂਗਾ ਵੀ ਭਗਵੰਤ ਮਾਨ ਦੀ ਸਰਕਾਰ ਸਾਡੇ ਨਾਲ ਕਿੰਨਾ ਕੁ ਹੈਗੀ ਆ ਤੇ ਕਿੰਨਾ ਕੁ ਨਹੀਂ ਹੈਗੀ। ਇਹ ਤੋਂ ਗਾਹਾਂ ਭਰਾਓ, ਤੁਹਾਨੂੰ ਪਤਾ ਹੀ ਆ ਵੀ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਲਗਭਗ ਤਿੰਨ ਸੌ ਚੌਦਾਂ ਪੰਦਰਾਂ ਦਿਨ ਉਹਨੂੰ ਨੇੜੇ ਹੋ ਚੱਲੇ ਆ।
ਤੇ ਦੋਗਾਂ ਦੋਵਾਂ ਫੋਰਮਾਂ ਨੇ ਪੰਜਾਬ ਮੁਕੰਮਲ ਬੰਦ ਦਾ ਸੱਦਾ ਦਿੱਤਾ ਹੈਗਾ। ਇਸ ਕਰਕੇ ਬੇਨਤੀ ਆ ਵੀ ਇਹਦੇ ਵਿੱਚ ਅਸੀਂ ਗਾਹਾਂ ਸਾਰੇ ਟਰਾਂਸਪੋਰਟਰਾਂ ਨੂੰ, ਡਰਾਈਵਰ ਨੂੰ, ਇਹਦੋਂ ਗਾਹਾਂ ਜਿਹੜੇ ਬਿਜਲੀ ਮੁਲਾਜ਼ਮ ਨੇ, ਰੇਲਵੇ ਦੇ ਮੁਲਾਜ਼ਮ ਨੇ, ਸੈਂਟਰੀ ਵਾਲੇ ਮੁਲਾਜ਼ਮ ਨੇ, ਦਫ਼ਤਰਾਂ 'ਚ ਲੱਗੇ ਮੁਲਾਜ਼ਮ ਨੇ, ਆਲ ਇਨ ਆਲ ਜਿੰਨੇ ਵੀ ਮਹਿਕਮੇ ਨੇ, ਸਾਰੇ ਮੁਲਾਜ਼ਮਾਂ ਨੂੰ ਅਪੀਲ ਕਰਦੇ ਆ, ਵਿਦਿਆਰਥੀਆਂ ਨੂੰ ਅਪੀਲ ਕਰਦੇ ਆ, ਆਮ ਦੁਕਾਨਦਾਰਾਂ ਨੂੰ ਅਪੀਲ ਕਰਦੇ ਆ, ਪੰਜਾਬ ਦੇ ਨੌਜਵਾਨ ਨੂੰ ਅਪੀਲ ਕਰਦੇ ਆ। ਪੰਜਾਬ ਦਾ ਕਿਸਾਨ ਮਜ਼ਦੂਰ ਤੇ ਹੈਗਾ ਹੀ ਆ ਮੋਰਚੇ ਵਿੱਚ, ਛੋਟੇ ਵਪਾਰੀ ਨੂੰ ਅਪੀਲ ਕਰਦੇ ਆ। ਆਲ ਇਨ ਆਲ ਜਿਹੜੇ ਸਾਰੇ ਪੰਜਾਬੀ ਆ ਸਾਡੇ, ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਇਸ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਮੋਦੀ ਸਰਕਾਰ ਦੇ ਜਿਹੜਾ ਧੌਣ ਚ ਕਿੱਲਾ ਵਾ, ਜੇ ਇਹਨੂੰ ਕੱਢਣਾ ਚਾਹੁੰਦੇ ਹੋ ਤਾਂ ਫਿਰ ਤੀਹ ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਪੰਜਾਬ ਬੰਦ ਆ ਉਹਨੂੰ ਕਾਮਯਾਬ ਕਰੋ। ਇਸ ਕਰਕੇ ਭਰਾਵੋ, ਐਮਰਜੈਂਸੀ ਸੇਵਾਵਾਂ ਤੇ ਅਸੀਂ ਬਹਾਲ ਰੱਖਾਂਗੇ। ਤੋ ਸਾਨੂੰ ਪੂਰੀ ਆਸ ਆ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਮੁਹੱਬਤ ਕਰਦੇ ਆ, ਪਿਆਰ ਕਰਨ ਵਾਲੇ ਲੋਕ ਨੇ, ਉਹ ਤਿੰਨ ਕਰੋੜ ਪੰਜਾਬੀ ਨੇ। ਸੋ ਇਹਦੋਂ ਗਾਹਾਂ ਕਿਸਾਨਾਂ ਮਜ਼ਦੂਰਾਂ ਦਾ।